BA semester 6। ਆਓ ਜਾਣਦੇ ਹਾਂ ਸਟੈਟਿਕਸ ਕੀ ਹੈ। ਸਟੈਟਿਕਸ ਸੰਖਿਅਕੀ ਵਿਧੀ ਦਾ ਇੰਗਲਿਸ਼ ਰੂਪਾਂਤਰਨ ਹੈ। ਸਟੈਟਿਕਸ ਮੈਥਡ, ਸੰਖਿਅਕੀ ਵਿਧੀ ਦਾ ਸਧਾਰਨ ਸ਼ਬਦਾਂ ਵਿੱਚ ਮਤਲਬ ਅੰਕੜਿਆਂ ਦਾ ਵਿਗਿਆਨ। ਪਰਿਭਾਸ਼ਾਵਾਂ। ਬਾਉਲੇ ਦੇ ਅਨੁਸਾਰ ਸੰਖਿਅਕੀ ਇੱਕ ਅਜਿਹਾ ਵਿਗਿਆਨ ਹੈ ਜਿਸ ਨਾਲ ਸਮਾਜਿਕ ਘਟਨਾਵਾਂ ਨੂੰ ਮਾਪਿਆ ਜਾ ਸਕਦਾ ਹੈ। ਕੈਂਡਾਲ ਦੇ ਅਨੁਸਾਰ ਸੰਖਿਅਕੀ ਜਾਂ ਸਟੈਟਿਕਸ ਵਿਗਿਆਨਿਕ ਵਿਧੀ ਦੀ ਇੱਕ ਅਜਿਹੀ ਸ਼ਾਖਾ ਹੈ ਜਿਹੜੀ ਸਮੱਗਰੀ ਡਾਟਾ ਨਾਲ ਵਰਤਾਓ ਕਰਦੀ ਹੈ। ਲੋਵੇਟੈਲ ਦੇ ਮੁਤਾਬਕ ਸੰਖਿਅਕੀ ਉਹ ਵਿਗਿਆਨ ਹੈ ਜਿਹੜਾ ਸੰਖਿਆਵਾਚੀ ਤੱਥਾਂ ਨੂੰ ਇਕੱਠਾ ਕਰਨਾ ਅਤੇ ਸ਼੍ਰੇਣੀ ਵੰਡ ਕਰਦਾ ਹੈ ਅਤੇ ਇਹਨਾਂ ਦੇ ਆਧਾਰ ਤੇ ਸਮਾਜਿਕ ਘਟਨਾਵਾਂ ਦੀ ਤੁਲਨਾ, ਵਿਆਖਿਆ ਅਤੇ ਵਰਣਨ ਸੰਭਵ ਬਣਾਉਂਦਾ ਹੈ। ਰਿਪੀਟ। ਪਰਿਭਾਸ਼ਾਵਾਂ। ਬਾਉਲੇ ਦੇ ਅਨੁਸਾਰ ਸੰਖਿਅਕੀ ਇੱਕ ਅਜਿਹਾ ਵਿਗਿਆਨ ਹੈ ਜਿਸ ਨਾਲ ਸਮਾਜਿਕ ਘਟਨਾਵਾਂ ਨੂੰ ਮਾਪਿਆ ਜਾ ਸਕਦਾ ਹੈ। ਕੈਂਡਾਲ ਦੇ ਅਨੁਸਾਰ ਸੰਖਿਅਕੀ ਜਾਂ ਸਟੈਟਿਕਸ ਵਿਗਿਆਨਿਕ ਵਿਧੀ ਦੀ ਇੱਕ ਅਜਿਹੀ ਸ਼ਾਖਾ ਹੈ ਜਿਹੜੀ ਸਮੱਗਰੀ ਡਾਟਾ ਦੇ ਨਾਲ ਵਰਤਾਓ ਕਰਦੀ ਹੈ। ਲੋਵੇਟੈਲ ਦੇ ਮੁਤਾਬਕ ਸੰਖਿਅਕੀ ਉਹ ਵਿਗਿਆਨ ਹੈ ਜਿਹੜਾ ਸੰਖਿਆਵਾਚੀ ਤੱਥਾਂ ਨੂੰ ਇਕੱਠਾ ਅਤੇ ਸ਼੍ਰੇਣੀ ਵੰਡ ਕਰਦਾ ਹੈ ਅਤੇ ਇਹਨਾਂ ਦੇ ਆਧਾਰ ਤੇ ਸਮਾਜਿਕ ਘਟਨਾਵਾਂ ਦੀ ਤੁਲਨਾ, ਵਿਆਖਿਆ ਅਤੇ ਵਰਣਨ ਨੂੰ ਸੰਭਵ ਬਣਾਉਂਦਾ ਹੈ। ਸੰਖਿਅਕੀ ਵਿਧੀ ਦੇ ਗੁਣ। ਪਹਿਲਾ ਹੈ ਭਰੋਸੇਯੋਗਤਾ। ਦੂਜਾ, ਸਰਲ ਅਤੇ ਸੰਖੇਪ ਦੇ ਵਿੱਚ ਸਿੱਟੇ ਪੇਸ਼ ਕਰਨੇ ਸੰਭਵ ਹੁੰਦੇ ਹਨ। ਤੀਜਾ, ਸਮੱਸਿਆਵਾਂ ਨੂੰ ਸੰਖਿਆਵਾਂ ਦੇ ਵਿੱਚ ਬਦਲਣਾ ਸੰਭਵ ਹੋ ਜਾਂਦਾ ਹੈ। ਜਟਿਲ ਸਮੱਗਰੀ ਨੂੰ ਸਾਰਣੀ ਦੇ ਰੂਪ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ। ਚੌਥਾ, ਤੁਲਨਾ ਕਰਨੀ ਸੰਭਵ ਹੋ ਜਾਂਦੀ ਹੈ। ਪੰਜਵਾਂ, ਪਰਿਕਲਪਨਾਵਾਂ ਦੇ ਨਿਰਮਾਣ ਦੇ ਵਿੱਚ ਆਸਾਨੀ ਹੁੰਦੀ ਹੈ। ਛੇਵਾਂ, ਨੀਤੀ ਨਿਰਮਾਣ ਦੇ ਵਿੱਚ ਇਹ ਵਿਧੀ ਸਹਾਇਕ ਹੁੰਦੀ ਹੈ। ਤੇ ਹੁਣ ਇਹਦੀਆਂ ਕਮੀਆਂ, ਦੋਸ਼ ਕੀ ਨੇ? ਸੰਖਿਅਕੀ ਵਿਧੀ ਦੀਆਂ ਕਮੀਆਂ। ਪਹਿਲੀ ਕਮੀ ਕੀ ਹੈ? ਸੰਖਿਅਕੀ ਵਿਧੀ ਦਾ ਵਾਸਤਾ ਇਕੱਲੇ ਵਿਅਕਤੀ ਨਾਲ ਨਹੀਂ ਹੁੰਦਾ। ਦੂਜਾ, ਸੰਖਿਅਕੀ ਵਿਧੀ ਨਾਲ ਪ੍ਰਾਪਤ ਸਿੱਟੇ ਔਸਤਨ ਹੀ ਸਹੀ ਹੁੰਦੇ ਹਨ। ਤੀਜਾ, ਇਸ ਵਿਧੀ ਦੀ ਦੁਰਵਰਤੋਂ ਸੰਭਵ ਹੈ। ਚੌਥਾ, ਇਸ ਵਿਧੀ ਦੇ ਨਾਲ ਸਮਾਂ ਵਧੇਰੇ ਲੱਗਦਾ ਹੈ। ਪੰਜਵਾਂ, ਸੰਖਿਅਕੀ ਦਾ ਵਾਸਤਾ ਗਿਣਨਾਤਮਕ ਵਿਸ਼ੇਸ਼ਤਾਵਾਂ ਦੇ ਨਾਲ ਹੁੰਦਾ ਹੈ। ਛੇਵਾਂ, ਭਾਵਨਾਵਾਂ ਜਿਵੇਂ ਖੁਸ਼ੀ, ਪੀੜ, ਇਮਾਨਦਾਰੀ ਨੂੰ ਮਾਪਣਾ ਇਸ ਵਿਧੀ ਦੇ ਨਾਲ ਸੰਭਵ ਨਹੀਂ। ਸੱਤਵਾਂ, ਸੰਖਿਅਕੀ ਵਿਧੀ ਨੂੰ ਵਰਤਣ ਲਈ ਇਸ ਦੇ ਨਿਯਮਾਂ ਦੀ ਪੂਰਨ ਜਾਣਕਾਰੀ ਲੋੜੀਂਦੀ ਹੈ। ਅਧੂਰੀ ਜਾਣਕਾਰੀ ਖਤਰਨਾਕ ਸਾਬਤ ਹੁੰਦੀ ਹੈ।
ਇਹ ਸਨ ਸੰਖਿਅਕੀ ਵਿਧੀ ਦੀਆਂ ਕਮੀਆਂ। ਇੱਕ ਵਾਰ ਦੁਬਾਰਾ ਫੇਰ ਰਿਪੀਟ ਕਰ ਲੈਂਦੇ ਹਾਂ। ਸੰਖਿਅਕੀ ਵਿਧੀ ਦਾ ਵਾਸਤਾ ਇਕੱਲੇ ਵਿਅਕਤੀ ਦੇ ਨਾਲ ਨਹੀਂ ਹੁੰਦਾ। ਦੂਜਾ, ਸੰਖਿਅਕੀ ਵਿਧੀ ਨਾਲ ਪ੍ਰਾਪਤ ਸਿੱਟੇ ਔਸਤਨ ਹੀ ਸਹੀ ਹੁੰਦੇ ਹਨ। ਤੀਜਾ, ਇਸ ਵਿਧੀ ਦੀ ਦੁਰਵਰਤੋਂ ਸੰਭਵ ਹੈ। ਚੌਥਾ, ਸਮਾਂ ਵੱਧ ਲੱਗਦਾ ਹੈ। ਸੰਖਿਅਕੀ ਦਾ ਵਾਸਤਾ ਗਿਣਾਤਮਕ ਵਿਸ਼ੇਸ਼ਤਾਵਾਂ ਦੇ ਨਾਲ ਹੁੰਦਾ ਹੈ। ਭਾਵਨਾਵਾਂ ਜਿਵੇਂ ਖੁਸ਼ੀ, ਪੀੜ, ਇਮਾਨਦਾਰੀ ਨੂੰ ਇਸ ਵਿਧੀ ਨਾਲ ਮਾਪਣਾ ਸੰਭਵ ਨਹੀਂ। ਸੰਖਿਅਕੀ ਵਿਧੀ ਨੂੰ ਵਰਤਣ ਲਈ ਇਸ ਦੇ ਨਿਯਮਾਂ ਦੀ ਪੂਰਨ ਜਾਣਕਾਰੀ ਲੋੜੀਂਦੀ ਹੈ। ਅਧੂਰੀ ਜਾਣਕਾਰੀ ਖਤਰਨਾਕ ਸਾਬਿਤ ਹੁੰਦੀ ਹੈ। ਸੰਖਿਅਕੀ ਵਿਧੀ ਦੇ ਮੁੱਖ ਕਾਰਜ ਖੇਤਰ ਹਨ: ਤੱਥਾਂ ਨੂੰ ਗਿਣਨਾਤਮਕ ਰੂਪ ਦੇ ਵਿੱਚ ਪੇਸ਼ ਕਰਨਾ, ਅੰਕੜਿਆਂ ਦਾ ਸਰਲੀਕਰਨ ਕਰਨਾ, ਤੁਲਨਾਤਮਕ ਅਧਿਐਨ ਦੇ ਵਿੱਚ ਸਹਾਇਕ ਹੁੰਦਾ ਹੈ। ਗਿਆਨ ਅਤੇ ਤਜਰਬੇ ਦੇ ਵਿੱਚ ਵਾਧਾ ਹੁੰਦਾ ਹੈ। ਨਵੇਂ ਨਿਯਮ ਬਣਾਉਣਾ ਅਤੇ ਪੁਰਾਣਿਆਂ ਦੀ ਪੜਤਾਲ ਕਰਨਾ। ਪੂਰਵ ਅਨੁਮਾਨ, ਭਵਿੱਖਬਾਣੀ ਸੰਭਵ ਹੁੰਦੀ ਹੈ। ਤੱਥਾਂ ਵਿਚਲੇ ਸੰਬੰਧਾਂ ਦੀ ਮਾਤਰਾ ਦਾ ਗਿਆਨ, ਪ੍ਰਭਾਵਾਂ ਅਤੇ ਸਿੱਟਿਆਂ ਨੂੰ ਮਾਪਣਾ। ਕੈਲਵਿਨ ਕਹਿੰਦੇ ਹਨ ਕਿ ਜਦੋਂ ਤੱਕ ਕਿਸੇ ਤੱਥ ਨੂੰ ਸੰਖਿਆ ਦੇ ਰੂਪ ਵਿੱਚ ਨਹੀਂ ਪੇਸ਼ ਕੀਤਾ ਜਾਂਦਾ, ਉਦੋਂ ਤੱਕ ਸਾਡਾ ਗਿਆਨ ਅਧੂਰਾ ਹੈ। ਇੰਪੋਰਟੈਂਟ ਇਹ ਗੱਲਾਂ ਦੁਬਾਰਾ ਰਿਪੀਟ ਕਰਦੇ ਹਾਂ। ਸੰਖਿਅਕੀ ਵਿਧੀ ਦੇ ਮੁੱਖ ਕਾਰਜ ਖੇਤਰ ਤੱਥਾਂ ਨੂੰ ਗਿਣਨਾਤਮਕ ਰੂਪ ਦੇ ਵਿੱਚ ਪੇਸ਼ ਕਰਨਾ, ਅੰਕੜਿਆਂ ਦਾ ਸਰਲੀਕਰਨ ਕਰਨਾ, ਤੁਲਨਾਤਮਕ ਅਧਿਐਨ ਕਰਨ ਦੇ ਵਿੱਚ ਸਹਾਇਕ ਹੁੰਦਾ ਹੈ। ਗਿਆਨ ਅਤੇ ਤਜਰਬੇ ਦੇ ਵਿੱਚ ਵਾਧਾ ਹੁੰਦਾ ਹੈ। ਨਵੇਂ ਨਿਯਮ ਬਣਾਉਣਾ ਅਤੇ ਪੁਰਾਣਿਆਂ ਦੀ ਪੜਤਾਲ ਕਰਨਾ। ਪੂਰਵ ਅਨੁਮਾਨ, ਭਵਿੱਖਬਾਣੀ ਇਸ ਵਿਧੀ ਦੇ ਨਾਲ ਸੰਭਵ ਹੁੰਦੀ ਹੈ। ਤੱਥਾਂ ਵਿਚਲੇ ਸੰਬੰਧਾਂ ਦੀ ਮਾਤਰਾ ਦਾ ਗਿਆਨ ਸਾਨੂੰ ਹੁੰਦਾ ਹੈ। ਪ੍ਰਭਾਵ ਅਤੇ ਸਿੱਟਿਆਂ ਨੂੰ ਮਾਪਣਾ ਵੀ ਇਸ ਨਾਲ ਹੋ ਜਾਂਦਾ ਹੈ। ਕੈਲਵਿਨ ਕਹਿੰਦੇ ਹਨ ਕਿ ਜਦੋਂ ਤੱਕ ਕਿਸੇ ਤੱਥ ਨੂੰ ਸੰਖਿਆ ਦੇ ਰੂਪ ਦੇ ਵਿੱਚ ਨਹੀਂ ਪੇਸ਼ ਕੀਤਾ ਜਾਂਦਾ, ਉਦੋਂ ਤੱਕ ਸਾਡਾ ਗਿਆਨ ਅਧੂਰਾ ਹੈ। ਇਹ ਸੀ ਸਟੈਟਿਕਸ ਬਾਰੇ। ਕੀਮਤੀ ਸਮਾਂ ਦੇਣ ਲਈ ਤੁਹਾਡਾ ਧੰਨਵਾਦ।